ਪੰਜਾਬ ਦੀ ਸੜਕਾਂ ਦੇ ਉੱਤੇ ਹਮੇਸ਼ਾ ਵੱਡੇ ਵੱਡੇ ਐਕਸੀਡੈਂਟ ਹੁੰਦੇ ਰਹਿੰਦੇ ਨੇ। ਇਸ ਨੂੰ ਲੈ ਕੇ ਤੇਜ਼ ਰਫ਼ਤਾਰੀ ਹਮੇਸ਼ਾ ਦੱਸਿਆ ਜਾਂਦਾ ਕਿ ਮੌਤ ਦੀ ਤਿਆਰੀ ਹੁੰਦੀ ਹੈ। ਤਾਂ ਇਸ ਤਰੀਕੇ ਦਾ ਹੀ ਮਾਮਲਾ ਨਿਊ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਟਰੱਕ ਤੇ ਨਾਲ ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਤੋਂ ਬਾਅਦ ਕਾਰ ਪੂਰੀ ਤੁਸੀਂ ਦੇਖੋ ਨੁਕਸਾਨੀ ਗਈ ਹੈ। ਤਸਵੀਰਾਂ ਦਿਖਾ ਦਿੰਦੇ ਹਾਂ। ਇਸ ਸਮੇਂ ਅਸੀਂ ਓਮੈਕਸ ਨਿਊ ਚੰਡੀਗੜ੍ਹ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖੋ ਕਾਫੀ ਗੱਡੀ ਨੁਕਸਾਨੀ ਗਈ ਹੈ। ਦੂਜੇ ਪਾਸੇ ਆਹ ਟਰੱਕ ਸੀ, ਤਾਂ ਆਹ ਟਰੱਕ ਤੁਸੀਂ ਦੇਖੋ ਕਿ ਇਹਦੇ ਟਾਇਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਗੱਡੀ ਵੱਜੀ ਹੈ, ਜਿਸ ਤੋਂ ਬਾਅਦ ਜਾ ਕੇ ਆਹ ਗੱਡੀ ਤੁਸੀਂ ਦੇਖੋ ਇਹਦਾ ਪੈਂਚਰ ਵਗੈਰਾ ਜਿਹੜਾ ਗੱਡੀ ਟਾਇਰ ਫਟ ਗਿਆ। ਤਾਂ ਉਸ ਤੋਂ ਬਾਅਦ ਹੁਣ ਰੋਡ ਤੋਂ ਜੇਸੀਬੀ ਮਸ਼ੀਨ ਦੇ ਨਾਲ ਇਸ ਨੂੰ ਪਾਸੇ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਦੇਰ ਹੋ ਗਏ ਰੋਡ ਬਲੌਕ ਹੋ ਚੁੱਕਾ ਸੀ, ਜਿਸ ਤੋਂ ਬਾਅਦ ਜਾ ਕੇ ਇਸ ਰੋਡ ਨੂੰ ਹੁਣ ਖੋਲ੍ਹਿਆ ਗਿਆ। ਇਹ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਇਸ ਗੱਡੀ ਦੇ ਵਿੱਚ ਜੋ ਸਵਾਰ ਸੀ ਵਿਅਕਤੀ, ਉਹਨਾਂ ਦਾ ਕੀ ਨੁਕਸਾਨ ਹੋਇਆ ਹੈ, ਆਖਿਰ ਕਿੰਨੀਆਂ ਕੁ ਸੱਟਾਂ ਵੱਜੀਆਂ ਨੇ, ਉਹ ਵੀ ਇੱਥੇ ਖੜੇ ਨੇ ਬੰਦੇ, ਉਹਨਾਂ ਨਾਲ ਸਾਨੂੰ ਗੱਲਬਾਤ ਕਰਾਵਾਂਗੇ। ਤੁਸੀਂ ਦੇਖੋ, ਗੱਡੀ ਦੇਖੋ ਕਿੰਨੀ ਨੁਕਸਾਨੀ ਗਈ ਹੈ। ਅੱਗੇ ਤੋਂ ਬਿਲਕੁਲ ਗੱਡੀ ਦਾ ਇੰਜਣ ਚਕਨਾਚੂਰ ਹੋ ਗਿਆ। ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ ਜਾਂ ਨਹੀਂ, ਇਸ ਨੂੰ ਲੈ ਕੇ ਗੱਲਬਾਤ ਵੀ ਇੱਥੇ ਨਜ਼ਦੀਕੀ ਲੋਕਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਲਓ ਕਿ ਪੂਰੀ ਗੱਡੀ ਤੁਸੀਂ ਦੇਖੋ ਕਿ ਏਅਰ ਬੈਗ ਵਗੈਰਾ ਖੁੱਲ ਗਏ ਨੇ, ਜਿਸ ਤੋਂ ਬਾਅਦ ਜਾ ਕੇ ਕੀ ਇਸ ਦੇ ਵਿੱਚ ਨੁਕਸਾਨ ਕੀ ਹੋਇਆ ਹੈ, ਉਸ ਦੀ ਪੂਰੀ ਤੁਹਾਨੂੰ ਖਬਰ ਆਪਣੇ ਚੈਨਲ ਰਾਹੀਂ ਵਿਖਾਵਾਂਗੇ। ਅਗਲਾ ਟਾਇਰ, ਰਿਮ ਵਗੈਰਾ ਸਾਰਾ ਕੁਝ ਤੋੜਤਾ, ਇੰਜਣ ਤੁਸੀਂ ਦੇਖੋ ਅੱਧਾ ਖਤਮ ਹੋ ਗਿਆ। ਫਿਰ ਇਹ ਗੱਡੀ ਕਿਸ ਪਾਸੇ ਤੋਂ ਆ ਰਹੀ ਸੀ, ਕਿਸ ਪਾਸੇ ਇਸ ਗੱਡੀ ਨੇ ਜਾਣਾ ਸੀ, ਤਾਂ ਇਸ ਨੂੰ ਲੈ ਕੇ ਇੱਕ ਵਿਅਕਤੀ ਸਾਡੇ ਨਾਲ ਹੈ, ਉਹਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਆਹ ਜਿਹੜੀ ਗੱਡੀ ਹੈ, ਇਸ ਦੇ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ ਹੈ? ਕਿਵੇਂ ਹੋਇਆ ਐਕਸੀਡੈਂਟ ਇਹ? ਇਹ ਕਿਹੜੇ ਪਾਸੋਂ ਗੱਡੀ ਆ?
ਰਾਣੇ ਮਾਜਰੇ ਤੇ ਆ ਰਹੀ ਸੀ ਵੀਰ ਜੀ।
ਰਾਣੇ ਮਾਜਰੇ ਵਾਲੇ ਪਾਸੇ?
ਹਾਂਜੀ, ਹਾਂਜੀ।
ਇਹ ਜਾ ਕਿੱਧਰ ਰਹੀ ਸੀ?
ਇਹ ਇੱਧਰ ਬੱਦੀ ਰੋਡ ਨੂੰ ਜਾ ਰਹੀ ਸੀ ਜੀ।
ਅੱਛਾ ਜੀ, ਇਹ ਟਰੱਕ ਕਿੱਧਰੋਂ ਆ ਰਿਹਾ ਸੀ ਫਿਰ?
ਟਰੱਕ ਬੱਦੀ ਰੋਡ ਤੇ ਆ ਰਿਹਾ ਤਾ ਜੀ।
ਇਹ ਹੋਇਆ ਕਿਵੇਂ ਸਾਰਾ?
ਆਪਾਂ ਪਿੱਛੇ ਤੇ ਵੱਜੀ ਜੀ ਇਹ ਗੱਡੀ ਆ ਕੇ। ਹਾਂਜੀ, ਬਾਕੀ ਇਹ ਭਰਾ ਜੀ ਨਾਲ ਹੀ ਆ।
ਕਿੰਨੇ ਕੁ ਬੰਦੇ ਸੀ ਵਿੱਚ?
ਇਹ ਦੋਹੇ ਬੰਦੇ ਤੇ ਜੀ ਇਹ।
ਬਚਾਓ ਹੋ ਗਿਆ?
ਦੋਹੇ ਬੰਦੇ ਤੇ ਨਾ ਵੀਰ ਜੀ।
ਬਚਾਓ ਹੋ ਗਿਆ।
ਦੋਹੇ ਬੰਦੇ। ਇਹ ਗੱਡੀ।
ਆਹ ਗੱਡੀ ਆਪਣੀ ਭਾਜੀ?
ਨਹੀਂ, ਸਾਡੀ ਬੌਸ ਦੀ ਗੱਡੀ ਹੈ ਜੀ।
ਬੌਸ ਦੀ ਗੱਡੀ। ਹਾਂਜੀ। ਇਹ ਕਿਵੇਂ ਹੋਇਆ ਸਾਰਾ ਕੁਝ ਪਤਾ
ਇਹ ਆਪਣੀ ਰਾਈਟ ਸਾਈਡ ਤੋਂ ਹੀ ਆ ਰਹੇ ਸੀਗੇ ਬੰਦਾ, ਇਹ ਰੋਂਗ ਸਾਈਡ ਆ ਰਿਹਾ ਸੀ ਟਰੱਕ ਵਾਲਾ।
ਟਰੱਕ ਵਾਲਾ।
ਉਹਨੇ, ਹਾਂ, ਮਤਲਬ ਕਿ ਕੋਈ ਸਪੀਡ 'ਚ ਆ ਰਿਹਾ ਹੋਣਾ, ਵਿੱਚ ਮਾਰਤੀ ਹੋਣੀ ਤਾਂ ਵੱਜ ਗਈ।
ਬਚਾਅ ਹੋ ਗਿਆ ਬਾਈ ਬੰਦੇ ਦਾ?
ਹੋ ਗਿਆ ਜੀ ਬੰਦਾ।
ਸੱਟ ਫੇਟ ਤਾਂ ਨਹੀਂ ਕੋਈ ਵੱਜੀ?
ਨਹੀਂ, ਥੋੜੀ ਬਹੁਤੀ ਲੱਗੀ, ਵੈਸੇ ਠੀਕ ਹੈ, ਨਾਰਮਲ ਹੈ।
ਤਾਂ ਹੁਣ ਟਰੱਕ ਵਾਲਾ ਇੱਥੇ ਹੀ ਹੈ, ਭੱਜਿਆ ਤਾਂ ਨਹੀਂ?
ਟਰੱਕ ਵਾਲਾ ਉਰੇ ਹੀ ਹੈ।
ਤਾਂ ਇਸ ਰੋਡ ਦੇ ਉੱਤੇ ਹਮੇਸ਼ਾ ਇਸ ਕਰਕੇ ਐਕਸੀਡੈਂਟ ਹੁੰਦੇ ਨੇ ਕਿਉਂਕਿ ਵਨ ਵੇ ਟ੍ਰੈਫਿਕ ਹੋ ਗਈ ਹੈ, ਦੂਜਾ ਰੋਡ ਖਰਾਬ ਕਰਨ ਕਰਕੇ। ਤਾਂ ਲੱਗਦਾ ਹੈ ਕਿ ਇਸ ਰੋਡ ਦੀ ਜਿਹੜੇ ਕਰਨ ਵਾਲੇ ਨੇ, ਠੀਕ ਕਰਨ ਵਾਲੇ ਨੇ, ਗਮਾਡਾ ਹੈ, ਅਣਗਹਿਲੀ ਉਹਨਾਂ ਦੀ?
ਜੀ, ਪੱਕਾ, ਜ਼ਰੂਰ।
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਜਾਨੀ ਹੋ ਸਕਦਾ ਸੀਗਾ।
ਗੱਡੀ ਤਾਂ ਬਿਲਕੁਲ ਤੁਹਾਡੀ ਬਾਈ ਖਤਮ ਹੋ ਗਈ ਮੇਰੇ ਖਿਆਲ।
ਬਿਲਕੁਲ ਖਤਮ ਹੋ ਗਈ। ਜੇ ਕੋਈ ਮਰ ਜਾਂਦਾ ਉਰੇ, ਸਪੋਜ਼ ਕਰੋ, ਕੌਣ ਜ਼ਿੰਮੇਦਾਰ ਸੀਗਾ?
ਜ਼ਿੰਮੇਵਾਰ ਸੀ?
ਕੌਣ ਜ਼ਿੰਮੇਦਾਰ?
ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾ ਕੇ ਇੱਥੇ ਹੀ ਨੇ?
ਨਹੀਂ, ਉਰੇ ਨੇ।
ਠੀਕ ਨੇ?
ਉਰੇ ਠੀਕ ਨੇ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਉਹ ਸਾਹਮਣੇ ਗੱਡੀ ਹੈ ਜਿਹਦੇ ਨਾਲ, ਟਰੱਕ ਦੇ ਨਾਲ ਇਹ ਹੋਇਆ, ਜੇਸੀਬੀ ਮਸ਼ੀਨ ਦੇ ਨਾਲ ਉਹਨੂੰ ਇਸ ਨੂੰ ਪਾਸੇ ਕੀਤਾ। ਇਸ ਪਾਸੇ ਤੋਂ ਜਿਹੜੀ ਇਹ ਗੱਡੀ ਹੈ ਜਿਸ ਦੇ ਨਾਲ ਐਕਸੀਡੈਂਟ ਹੋਇਆ, ਤਾਂ ਇਹ ਗੱਡੀ ਇਸ ਪਾਸੇ ਤੋਂ ਮੈਕਸ ਵਾਲੇ ਪਾਸੇ ਜਾ ਰਹੀ ਸੀ। ਦੂਜੇ ਪਾਸੇ ਤੋਂ ਟਰੱਕ ਆ ਰਿਹਾ ਸੀ ਰੋਂਗ ਸਾਈਡ। ਪਰ ਇਹ ਤੁਸੀਂ ਦੇਖੋ ਕਿ ਇਸ ਪਾਸੇ ਤੋਂ ਰੋਂਗ ਟ੍ਰੈਫਿਕ ਇਸ ਕਰਕੇ ਆਂਦੀ ਹੈ ਕਿਉਂਕਿ ਰੋਂਗ ਟ੍ਰੈਫਿਕ ਇਸ ਕਰਕੇ ਕਾਰਨ ਬਣਦਾ ਕਿਉਂਕਿ ਦੂਜੇ ਪਾਸੇ ਵਨ ਵੇ ਕੀਤਾ ਹੋਇਆ, ਦੂਜਾ ਰੋਡ ਖਰਾਬ ਹੈ। ਤਾਂ ਇਸ ਨੂੰ ਲੈ ਕੇ ਕਾਫੀ ਤੁਸੀਂ ਦੇਖੋ ਕਿ ਇਸ ਜਗ੍ਹਾ ਉੱਤੇ ਲੋਕ ਇਕੱਠੇ ਹੋਏ ਨੇ। ਕਾਫੀ ਹਾਦਸਾ ਦੇਖ ਕੇ ਲੱਗ ਰਿਹਾ ਕਿ ਕਿਤੇ ਨਾ ਕਿਤੇ, ਆਹ ਦਿਖਾ ਦਿਓ ਗੁਰਜੋਤ, ਤਾਂ ਤੁਸੀਂ ਦੇਖੋ ਕਿ ਜਿਨ੍ਹਾਂ ਦੀ ਇਹ ਗੱਡੀ ਹੈ ਉਹ ਤੋਂ ਆਪਣਾ ਨੁਕਸਾਨ ਦੇਖ ਰਹੇ ਨੇ ਗੱਡੀ ਦਾ ਕਿ ਕਿੰਨਾ ਕੁ ਭਾਰੀ ਨੁਕਸਾਨ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਨਿਊ ਚੰਡੀਗੜ੍ਹ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਗੱਡੀ ਨੁਕਸਾਨੀ ਗਈ ਹੈ। ਤਾਂ ਇਸ ਗੱਡੀ ਨੂੰ ਪਾਸੇ ਵੀ ਹੁਣ ਕੀਤਾ ਜਾਵੇ, ਕਿਉਂਕਿ ਵਿਚਕਾਰ ਰੋਡ ਦੇ ਤੁਸੀਂ ਦੇਖੋ ਗੱਡੀ ਦਾ ਮੂੰਹ ਹੀ ਮੁੜ ਗਿਆ, ਜਿਸ ਪਾਸੇ ਨੂੰ ਜਾ ਰਹੀ ਸੀ ਉਹ ਤੋਂ ਦੂਜੇ ਪਾਸੇ ਮੂੰਹ ਹੋ ਗਿਆ। ਤਾਂ ਆਖਿਰ ਇਹ ਸਮਝ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹ ਸਪੀਡ ਜ਼ਿਆਦਾ ਜਾਂ ਫਿਰ ਜਿਸ ਤਰੀਕੇ ਨਾਲ ਟਰੱਕ ਦੱਸਿਆ ਰਿਹਾ ਕਿ ਤੇਜ਼ ਰਫ਼ਤਾਰੀ ਨਾਲ ਆ ਰਿਹਾ ਸੀ, ਤਾਂ ਉਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਦਾ ਕਾਰਨ ਬਣਿਆ। ਤਾਂ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿਹਦੇ ਵਿੱਚ ਕਿ ਜੋ ਬੰਦੇ ਦੋ ਸੀ ਜਿਨ੍ਹਾਂ ਦਾ ਬਚਾਅ ਹੋ ਗਿਆ। ਤਾਂ ਉਸ ਪਾਸੇ ਮੈਂ ਕਹਾਂਗਾ ਉਸ ਸਾਹਮਣੇ ਗੁਰਜੋਤ ਤੋਂ ਦਿਖਾ ਦਿਓ ਜ਼ੂਮ ਕਰਕੇ, ਉਹ ਬੰਦੇ ਖੜੇ ਨੇ ਜਿਨ੍ਹਾਂ ਦੀਆਂ ਗੱਡੀ ਸੀ, ਤਾਂ ਉਹਨਾਂ ਨੂੰ ਤੁਸੀਂ ਦੇਖੋ ਕਿ ਬਚਾਅ ਹੋ ਗਿਆ ਉਹਨਾਂ ਦਾ। ਤਾਂ ਉਹਨਾਂ ਦੀ ਤਸਵੀਰ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਕੋਈ ਸੱਟ ਪੇਟ ਕੋਈ ਗਹਿਰੀ ਨਹੀਂ ਲੱਗੀ, ਪਰ ਕਿਤੇ ਨਾ ਕਿਤੇ ਜਾਨੀ ਨੁਕਸਾਨ ਜ਼ਰੂਰ ਹੋ ਸਕਦਾ ਸੀ, ਜਿਸ ਨੂੰ ਲੈ ਕੇ ਤਸਵੀਰ ਤੁਸੀਂ ਦੇਖੋ। ਉਹ ਕਾਫੀ ਗੱਡੀ ਇਸ ਪਾਸੇ ਦਿਖਾ ਦਿਓ ਗੁਰਜੋਤ, ਤਾਂ ਕਿਵੇਂ ਦੇਖੋ ਹੁਣ ਇਸ ਗੱਡੀ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਦੇ ਜਿਹੜੇ ਨਜ਼ਦੀਕ ਦੇ ਲੋਕ ਨੇ, ਉਹ ਵੀ ਕੋਸ਼ਿਸ਼ ਕਰ ਰਹੇ ਨੇ ਕਿ ਆਖਰ ਇਸ ਰੋਡ ਨੂੰ ਖੋਲ੍ਹ ਦਿੱਤਾ ਜਾਵੇ, ਕਿਉਂਕਿ ਕਾਫੀ ਦੇਰ ਹੋ ਗਈ, ਘੰਟੇ ਤੋਂ ਵੱਧ ਸਮਾਂ ਹੋ ਗਿਆ ਜੋ ਤੇ ਰੋਡ ਬੰਦ ਹੈ। ਤਾਂ ਇਸ ਨੂੰ ਲੈ ਕੇ ਜੋ ਟਰੱਕ ਚਾਲਕ ਹੈ, ਉਹਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਈ, ਪੁਲਿਸ ਨਹੀਂ ਆਈ ਮੌਕੇ ਤੇ ਇੱਥੇ ਕੋਈ ਮੁਲਾਜ਼ਮ?
ਆਏ ਸੀਗੇ ਜੀ, NCR ਵਾਲੀ ਗੱਡੀ ਆਈ ਸੀਗੀ।
ਹਾਂ।
ਉਹ ਲੈ ਗਏ, ਲਿਖ ਲੁੱਕ ਕੇ ਲੈ ਗਏ ਬਸ, ਫੋਨ ਨੰਬਰ, ਐਡਰੈਸ ਲੈ ਗਏ।
ਕਾਰਵਾਈ ਕਿਸ ਦੇ ਖਿਲਾਫ ਕੁਝ ਵੀ ਨਹੀਂ?
ਨਹੀਂ, ਕਿਸੇ ਨੇ ਕੁਝ ਨਹੀਂ ਕੀਤਾ ਦੋਨਾਂ ਦੇ।
ਦੋਨਾਂ ਨੇ ਕੋਈ ਕਾਰਵਾਈ?
ਸਹਿਮਤੀ ਨਾਲ ਹੈ ਬਸ।
ਸਹਿਮਤੀ ਨਾਲ ਹੋ ਗਿਆ। ਮਤਲਬ ਕਿ ਨੁਕਸਾਨ ਫਿਰ ਇਹਦਾ ਕੌਣ ਭਰੇਗਾ ਬਾਈ ਜੀ, ਗੱਡੀ ਜਿਹੜੀ?
ਹੁਣ ਇਹ ਕੁਝ ਕਹਿ ਨਹੀਂ ਸਕਦੇ ਜੀ।
ਟਰੱਕ ਵਾਲਾ ਤਾਂ ਨਹੀਂ?
ਨਾ, ਆਪਾਂ ਵੀ ਮੁਲਾਜ਼ਮ ਹੀ ਹੈ ਜੀ।
ਠੀਕ ਹੈ, ਬਿਲਕੁਲ। ਦੇਖੋ ਕਿ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਪੁਲਿਸ ਮੁਲਾਜ਼ਮ ਲਿਖ ਕੇ ਜ਼ਰੂਰ ਲੈ ਗਏ ਨੇ, ਪਰ ਆਪਸੀ ਇਹਨਾਂ ਦਾ ਸਮਝੌਤਾ ਹੋ ਗਿਆ। ਕਿਸ ਬੇਸ ਤੇ ਹੋਇਆ, ਪਰ ਇਹਨਾਂ ਨੂੰ ਦੱਸਿਆ ਕਿ ਸਾਡੇ ਬੌਸ ਨੇ ਜਿਨ੍ਹਾਂ ਦੇ ਹਲਕੀ ਫੁਲਕੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਪਤਾ ਹੈ ਸਾਰਾ। ਪਰ ਇਹ ਜਿਹੜਾ ਨੁਕਸਾਨ ਹੋਇਆ ਹੈ, ਕਾਫੀ ਨੁਕਸਾਨੀ ਗਈ ਹੈ ਗੱਡੀ। ਤਾਂ ਇਸ ਦੇ ਵਿੱਚ ਇੰਜਨ ਖਤਮ ਹੋ ਗਿਆ, ਇੱਕ ਤਰ੍ਹਾਂ ਦੀ ਗੱਡੀ ਆਪਾਂ ਕਹਿ ਸਕਦੇ ਹਾਂ ਖਤਮ ਹੋ ਗਈ। ਤਾਂ ਇਸ ਰੋਡ ਦੇ ਉੱਤੇ ਹਮੇਸ਼ਾ ਐਕਸੀਡੈਂਟ ਹੁੰਦੇ ਰਹਿੰਦੇ ਨੇ, ਵੱਡੇ ਐਕਸੀਡੈਂਟ ਨੇ, ਕਿਉਂਕਿ ਇਸ ਰੋਡ ਨੂੰ ਖੂਨੀ ਰੋਡ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਰੋਡ ਨੂੰ ਹੁਣ ਵਨ ਵੇ ਰੋਡ ਜਿਹੜਾ ਕਰ ਦਿੱਤਾ ਗਿਆ, ਦੂਜਾ ਰੋਡ ਖਰਾਬ ਹੈ, ਉਸ ਪਾਸੇ ਤੋਂ ਟ੍ਰੈਫਿਕ ਲਗਾਤਾਰ ਜਿਹੜੀ ਕੱਟ ਕੇ ਇਸ ਪਾਸੇ ਆ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਆਹਮੋ ਸਾਹਮਣੇ ਟੱਕਰ ਹੁੰਦੀ ਹੈ। ਇਸ ਨੂੰ ਲੈ ਕੇ ਗਮਾਡਾ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਇਸ ਰੋਡ ਨੂੰ ਡਬਲ ਕਰ ਦਿੱਤਾ ਜਾਵੇ, ਜਿਸ ਦੇ ਕਾਰਨ ਕਿ ਹਾਦਸੇ ਜਿਹੜੇ ਨਾ ਹੋਣ। ਤੇ ਦੇਖੋ ਕਿ ਜਿਹੜੀ ਹਾਈਡਰੇ ਦੇ ਨਾਲ ਹੁਣ ਇਸ ਗੱਡੀ ਨੂੰ ਪਾਸੇ ਕੀਤਾ ਜਾ ਰਿਹਾ ਹੈ, ਤਸਵੀਰਾਂ ਦਿਖਾ ਦਿੰਦੇ ਹਾਂ। ਕਾਫੀ ਗੱਡੀ ਨੁਕਸਾਨੀ ਗਈ ਹੈ, ਤਾਂ ਦੂਜੇ ਪਾਸੇ ਰੋਡ ਤੋਂ ਵੀ ਪਾਸੇ ਕਰਿਆ ਜਾ ਰਿਹਾ। ਕਾਫੀ ਰੋਡ ਇਹ ਬਲੌਕ ਹੋ ਚੁੱਕਾ ਸੀ, ਕਾਫੀ ਦੇਰ ਤੋਂ ਜਿਹੜੀ ਦੱਸਿਆ ਟ੍ਰੈਫਿਕ ਜਾਮ ਹੈ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਉਹ ਟਰੱਕ ਚਾਲਕ ਵੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਆਪਣਾ ਸੀ ਟਰੱਕ ਇਹ?
ਹਾਂਜੀ, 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 ਆਪਣਾ।
ਕਿਵੇਂ ਹੋਇਆ ਟਰੱਕ ਦੇ ਨਾਲ?
ਇਹ ਵੇਖੋ ਜੀ, ਮਤਲਬ 2 ਸਾਲ ਤੋਂ ਯਾਨੀ ਕਿ ਰੋਂਗ ਸਾਈਡ ਹੀ ਸਭ ਗੱਡੀਆਂ ਮਤਲਬ ਆ ਰਹੀਆਂ। ਮੈਂ ਵੀ ਆ ਰਿਹਾ ਸੀ, ਇਹ ਬਾਊ ਜੀ ਹੋਣੀ ਉਧਰੋਂ ਆ ਰਹੇ ਆ। ਇਹਨਾਂ ਨੇ ਮਤਲਬ ਐਡੇ ਜ਼ੋਰ 'ਚ ਗੱਡੀ, ਮਤਲਬ ਕਾਰ ਵੱਜੀ ਆ ਤੇ ਪਿਛਲੀ ਜੋੜੀ ਯਾਨੀ ਕਿ ਟਾਇਰਾਂ ਦੇ ਵਿੱਚ ਮਾਰੀ ਆ। ਪਿਛਲੇ ਦੋਨੇ ਜੋੜੇ ਮੇਰੇ ਟਾਇਰ ਪਾਟ ਗਏ ਆ।
ਰਕਾਬਾਂ ਟੁੱਟ ਗਈਆਂ, ਪੜੇ ਟੁੱਟ ਗਏ ਆ। ਹਾਂਜੀ, ਜੇ ਤੇ ਆਹਮੋ ਸਾਹਮਣੇ ਜੇ ਮੇਰੀ ਗਲਤੀ ਹੁੰਦੀ ਤੇ ਫਿਰ ਆਹਮੋ ਸਾਹਮਣੇ ਟੱਕਰ ਹੋਣੀ ਤੇ ਚੋਟ ਟੁੱਟਣੀ ਸੀ। ਹੁਣ ਯਾਨੀ ਕਿ ਪਿੱਛੇ ਟਾਇਰਾਂ ਦੇ ਵਿੱਚ ਗੱਡੀ ਵੱਜੀ ਆ ਤੇ ਯਾਨੀ ਕਿ ਸਾਡਾ ਆਪਸ ਵਿੱਚ ਯਾਨੀ ਮਤਲਬ ਸਮਝੌਤਾ ਹੋ ਗਿਆ।
ਹੋ ਗਿਆ।
ਹਾਂਜੀ।
ਮਤਲਬ ਕੋਈ ਕਾਰਵਾਈ ਨਹੀਂ ਇੱਕ ਦੂਜੇ
ਨਹੀਂ ਜੀ, ਨਹੀਂ, ਕੋਈ ਕਾਰਵਾਈ ਨਹੀਂ। ਉਹਨਾਂ ਆਪਣੀ ਗੱਡੀ ਬਣਾ ਲੈਣੀ।
ਕਿ ਰੋਡ ਡਬਲ ਹੋਣਾ ਚਾਹੀਦਾ, ਚੱਲਣਾ ਚਾਹੀਦਾ।
ਹਾਂਜੀ ਹਾਂਜੀ, ਇਹ 2 ਸਾਲ ਤੋਂ ਰੋਡ ਜਿਹੜਾ ਬੰਦ ਆ ਟੋਟਲ ਜਿਹੜੀ ਆ।
ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜੀ ਰਾਜਪੁਰ ਇੱਥੇ ਗੱਡੀ ਖਾਲੀ ਕੀਤੀ ਆ ਆਪਣਾ। ਹਾਂਜੀ ਹਾਂਜੀ, ਮੁੱਲਾਂਪੁਰ ਗੱਡੀ ਖਾਲੀ ਕੀਤੀ ਆ ਸੀਮੈਂਟ ਵਾਲੀ ਤੇ ਰਾਜਪੁਰ ਜਾ ਰਿਹਾ ਸੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੀਆਂ ਇਸ ਜਗ੍ਹਾ ਉੱਤੇ ਮਸ਼ੀਨਾਂ ਮੰਗਾਈਆਂ ਸੀ, ਜਿਸ ਨੂੰ ਲੈ ਕੇ ਇਹ ਤਸਵੀਰ ਦੇਖ ਲਓ ਤੁਸੀਂ ਕਿ ਇਸ ਗੱਡੀ ਨੂੰ ਪਾਸੇ ਕਰਵਾਉਣ ਵਾਸਤੇ ਇਸ ਹਾਈਡਰੇ ਨੂੰ ਬੁਲਾਇਆ ਗਿਆ ਸੀ। ਤਾਂ ਦੱਸਿਆ ਜਾ ਰਿਹਾ ਕਿ ਕਾਫੀ ਜਿਹੜਾ ਇਸ ਗੱਡੀ ਦਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਜਾ ਕੇ ਇਸ ਗੱਡੀ ਦੇ ਜੋ ਕਾਫੀ ਡੈਮੇਜ ਹੋਈ ਹੈ, ਉਸ ਨੂੰ ਪਾਸੇ ਕੀਤਾ ਜਾ ਰਿਹਾ। ਪਰ ਦੋਨੇ ਧਿਰਾਂ ਸਮਝੌਤਾ ਹੋ ਗਿਆ, ਕੋਈ ਕਾਰਵਾਈ ਇੱਕ ਦੂਜੇ ਦੇ ਖਿਲਾਫ ਨਹੀਂ ਕਰਵਾਈ। ਪਰ ਸਵਾਲ ਇਹ ਪੈਦਾ ਹੁੰਦਾ ਕਿ ਆਖਰ ਐਕਸੀਡੈਂਟ ਹੋਇਆ ਕਿਉਂ ਹੈ, ਕਿਉਂ ਹੋਇਆ? ਕਿਉਂਕਿ ਉਹ ਵਨ ਵੇ ਰੋਡ ਚੱਲ ਰਿਹਾ ਹੈ। ਤਾਂ ਇਸ ਨੂੰ ਲੈ ਕੇ ਕਾਫੀ ਵਾਰ ਗਮਾਡਾ ਦੇ ਧਿਆਨ ਦੇ ਵਿੱਚ ਖਬਰਾਂ ਲਾ ਕੇ ਲਿਆਏ ਸੀ ਕਿ ਅਸੀਂ ਕਿ ਰੋਡ ਨੂੰ ਡਬਲ ਕਰ ਦਿੱਤਾ ਜਾਵੇ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ।